ਓਕੇ, ਤਾਂ ਪੰਜਾਬੀ ਵਿਆਕਰਨ ਦੇ ਵਿੱਚ ਸਾਡਾ ਅੱਜ ਦਾ ਟੌਪਿਕ ਜਿਹੜਾ ਹੈ ਉਹ ਕੀ ਹੈ? ਸੰਬੰਧਕ। ਸੰਬੰਧਕ ਦੇ ਬਾਰੇ ਅਸੀਂ ਜਿਹੜਾ ਪੜ੍ਹਦੇ ਹਾਂ ਔਰ ਪੰਜਾਬੀ ਵਿਆਕਰਨ ਦੇ ਵਿੱਚ ਇਸ ਦਾ ਕੀ ਸਥਾਨ ਹੈ, ਉਹ ਦੇਖਦੇ ਹਾਂ। ਠੀਕ ਹੈ, ਅਸੀਂ ਪੰਜਾਬੀ ਵਿਆਕਰਨ ਦੇ ਵਿੱਚ, ਪੰਜਾਬੀ ਭਾਸ਼ਾ ਵਿੱਚ ਇੱਥੇ ਜਿਹੜਾ ਇਸ ਨੂੰ ਕਿੱਥੇ ਇਸਤੇਮਾਲ ਕਰਦੇ ਹਾਂ। ਤਾਂ ਸੰਬੰਧਕ ਜਿਹੜੇ ਸ਼ਬਦ ਵਾਕ ਵਿੱਚ ਨਾਮ, ਪੜਨਾਮ ਜਾਂ ਵਿਸ਼ੇਸ਼ਣ ਸ਼ਬਦਾਂ ਦਾ ਕੀ ਹੈ, ਸ਼ਬਦਾਂ ਦਾ ਵਾਕ ਦੇ ਦੂਸਰੇ ਸ਼ਬਦਾਂ ਨਾਲ ਜਿਹੜਾ ਵਾ ਨਾਲ ਸੰਬੰਧ ਪ੍ਰਗਟ ਕਰਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸੰਬੰਧਕ ਕਿਹਾ ਜਾਂਦਾ ਹੈ। ਇਹ ਪੈਨ ਰਾਮ ਦਾ ਹੈ। ਦੇਖੋ ਇੱਥੇ ਕੀ ਹੋ ਰਿਹਾ ਹੈ, ਇੱਥੇ ਦੇਖੋ, ਨਿਯਮ ਨੂੰ ਸਮਝੋ। ਸੰਬੰਧਕ ਅਸੀਂ ਕਿਸ ਨੂੰ ਕਹਿ ਰਹੇ ਹਾਂ, ਸਾਨੂੰ ਸਮਝ ਵੀ ਆਉਣਾ ਚਾਹੀਦਾ ਹੈ ਕਿ ਕੀ ਕਿਹਾ ਗਿਆ ਇੱਥੇ। ਵਾਕ ਵਿੱਚ ਨਾਮ, ਪੜਨਾਮ ਜਾਂ ਵਿਸ਼ੇਸ਼ਣ ਸ਼ਬਦਾਂ ਦਾ ਇੱਕ ਵਾਕ ਦੇ ਦੂਸਰੇ ਸ਼ਬਦ ਦਾ ਵੀ ਜਿਹੜਾ ਵਾ ਸੰਬੰਧ ਕੀ ਹੈ, ਪ੍ਰਗਟ ਕਰਨਾ। ਓਕੇ, ਕੀ ਕਰਨਾ? ਸੰਬੰਧ ਜਿਹੜਾ ਵਾ ਉਹ ਪ੍ਰਗਟ ਕਰਦੇ ਆ ਜਾਂ ਕਰਨ, ਉਹਨਾਂ ਨੂੰ ਅਸੀਂ ਸੰਬੰਧਕ ਕਹਿੰਦੇ। ਜਿਵੇਂ ਇੱਥੇ ਅਸੀਂ ਕਹਿੰਦੇ ਕਿ ਇਹ ਪੈਨ ਰਾਮ ਹੈ, ਤਾਂ ਇਸ ਦਾ ਕੋਈ ਅਰਥ ਨਹੀਂ ਨਿਕਲੇਗਾ। ਇਹ ਪੈਨ ਰਾਮ ਦਾ ਹੈ, ਇਹ ਕੀ ਹੈ? ਸੰਬੰਧਕ ਹੈ, ਤੇ ਇਹਦੇ ਵਿੱਚ ਦਾ ਕੀ ਹੈ? ਸੰਬੰਧਕ ਹੈ। ਧੰਨੇ ਦੀ ਮੱਝ ਕਾਲੇ ਰੰਗ ਦੀ ਹੈ। ਧੰਨੇ ਮੱਝ ਕਾਲੇ ਰੰਗ ਦੀ ਹੈ ਤੇ ਕੋਈ ਅਰਥ ਨਹੀਂ ਬਣਦਾ, ਕੋਈ ਵੀ ਅਰਥ ਨਹੀਂ ਨਿਕਲਦਾ। ਲੇਕਿਨ ਇੱਥੇ ਦੀ ਲਗਾ ਕੇ ਹੈ, ਧੰਨੇ ਦੀ ਮੱਝ ਕਾਲੇ ਰੰਗ ਦੀ ਹੈ। ਓਕੇ, ਗਾਇਤਰੀ ਕੋਲ ਇੱਕ ਕਮਰਾ ਹੈ, ਕੈਮਰਾ ਹੈ। ਠੀਕ ਹੈ, ਗਾਇਤਰੀ ਕੋਲ ਕੀ ਹੈ? ਇੱਕ ਕੈਮਰਾ ਹੈ। ਉਸ ਤੋਂ ਅੱਗੇ ਗੀਤਾ ਨੇ ਦੇ ਵਾਲ ਬਹੁਤ ਲੰਬੇ ਹਨ। ਓਕੇ, ਤੇ ਇਹਨਾਂ ਵਾਕਾਂ ਵਿੱਚ ਦਾ, ਦੀ, ਕੋਲ, ਦੇ ਸ਼ਬਦ ਸੰਬੰਧਕ ਹਨ। ਇਸ ਤਰ੍ਹਾਂ ਕੁਝ ਹੋਰ ਸੰਬੰਧਿਤ ਸ਼ਬਦ ਹਨ, ਜਿਵੇਂ ਨਾਲ, ਤੋਂ, ਉੱਪਰ, ਤੱਕ, ਤੋੜੀ, ਤਾਈਂ, ਵਿੱਚ, ਹੇਠਾਂ, ਨੇੜੇ, ਕੋਲ, ਖਾਸ, ਦੂਰ, ਸਾਹਮਣੇ, ਪਰੇ, ਬਿਨਾਂ, ਲਈ, ਵੱਲ, ਰਾਹੀਂ, ਦੁਆਰਾ। ਇਹ ਕੀ ਹਨ? ਸਾਰੇ ਹੀ ਕੀ ਹਨ? ਇਹ ਸੰਬੰਧਕ ਸ਼ਬਦ ਹਨ। ਓਕੇ, ਹੁਣ ਸੰਬੰਧਕ ਜਿਹੜੇ ਨੇ ਇਹ ਦੋ ਪ੍ਰਕਾਰ ਦੇ ਹੁੰਦੇ ਨੇ। ਇੱਕ ਹੁੰਦਾ ਨੇ ਪੂਰਨ ਸੰਪੂਰ ਜਿਹੜੇ ਸੰਬੰਧਕ ਔਰ ਦੂਸਰੇ ਅਪੂਰਨ ਜਿਹੜੇ ਆ ਸੰਬੰਧਕ। ਓਕੇ, ਕਿਹੜੇ ਕਿਹੜੇ ਹੁੰਦੇ ਆ? ਪੂਰਨ ਸੰਬੰਧਕ ਤੇ ਅਪੂਰਨ ਸੰਬੰਧਕ। ਸੰਬੰਧਕ ਦੋ ਪ੍ਰਕਾਰ ਦੇ ਹੁੰਦੇ ਆ। ਠੀਕ ਹੈ, ਇਹ ਹੋ ਗਏ। ਓਕੇ, ਅੱਗੇ ਹੁਣ ਆਪਾਂ ਕਰਦੇ ਹਾਂ ਕਿਹੜੇ ਕਿਹੜੇ ਨੇ। ਪੂਰਨ ਸੰਬੰਧਕ, ਜਿਹੜੇ ਸ਼ਬਦ ਇਕੱਲੇ ਹੀ ਕੀ ਹੈ ਕਿ ਜਿਹੜੇ ਸ਼ਬਦ ਕੀ ਹੈ ਇਕੱਲੇ ਹੀ ਸੰਬੰਧਕ ਦਾ ਕੰਮ ਕਰਨ, ਉਹਨਾਂ ਨੂੰ ਪੂਰਨ ਸੰਬੰਧਕ ਕਿਹਾ ਜਾਂਦਾ ਹੈ। ਤੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪੂਰਨ ਸੰਬੰਧਕ ਕਿਹਾ ਜਾਂਦਾ। ਜਿਵੇਂ ਰਾਜੂ ਦਾ ਬੈਟ ਵਧੀਆ ਹੈ। ਠੀਕ ਹੈ, ਇੱਥੇ ਕੀ ਹੈ ਕਿ ਰਾਜੂ ਦਾ ਬੈਟ ਵਧੀਆ ਹੈ।
ਕੱਲ ਭਾਰਤ ਦਾ ਮੈਚ ਪਾਕਿਸਤਾਨ ਨਾਲ ਹੈ। ਕੱਲ ਕੀ ਹੈ? ਭਾਰਤ ਦਾ ਮੈਚ ਕਿਸ ਨਾਲ ਹੈ? ਪਾਕਿਸਤਾਨ ਦੇ ਨਾਲ। ਉਪਰੋਕਤ ਵਾਕਾਂ ਵਿੱਚ ਦੇਖੋ, ਦਾ, ਦਾ ਤੇ ਨਾਲ, ਇਹ ਕੀ ਸੰਬੰਧਕ ਸ਼ਬਦ ਹਨ। ਓਕੇ। ਅਪੂਰਨ ਸੰਬੰਧਕ, ਜਿਹੜੇ ਸ਼ਬਦ ਇਕੱਲੇ ਕੀ ਹੈ, ਜਿਹੜੇ ਸ਼ਬਦ ਇਕੱਲੇ ਸੰਬੰਧ ਦਾ ਕੰਮ ਨਾ ਕਰ ਸਕਣ ਅਤੇ ਉਹ ਪੂਰਨ ਸੰਬੰਧਕ ਨਾਲ ਮਿਲ ਕੇ ਸੰਬੰਧਕ ਬਣਨ, ਉਹਨਾਂ ਨੂੰ ਅਪੂਰਨ ਸੰਬੰਧਕ ਜਿਹੜਾ ਵਾ ਕਿਹਾ ਜਾਂਦਾ ਹੈ। ਜਿਵੇਂ ਮੇਰਾ ਘਰ ਰਾਜੂ ਦੇ ਘਰ ਕੋਲ ਹੈ, ਤੇ ਮੇਰਾ ਘਰ ਕੀ ਹੈ? ਰਾਜੂ ਦੇ ਘਰ ਕੋਲ ਹੈ। ਤੁਹਾਡੀ ਸੀਟ ਮੇਰੇ ਤੋਂ ਪਰੇ ਹੈ, ਤਾਂ ਮੇਰੇ ਤੋਂ ਕੀ ਹੈ? ਪਰੇ ਹੈ। ਉਪਰੋਕਤ ਵਾਕਾਂ ਵਿੱਚ ਕੋਲ ਤੇ ਪਰੇ ਸ਼ਬਦ ਕੀ ਦੋਨੋਂ ਇਹ ਅਪੂਰਨ ਜਿਹੜੇ ਆ ਸੰਬੰਧਕ ਆ। ਕੋਲ ਤੇ ਪਰੇ ਕੀ ਹੈ? ਅਪੂਰਨ ਸੰਬੰਧਕ। ਜੇ ਸੰਬੰਧਕ ਨਾ ਹੋਣ ਤਾਂ ਵਾਕਾਂ ਦਾ ਕੋਈ ਵੀ ਅਰਥ ਜਿਹੜਾ ਉਹ ਨਹੀਂ ਰਹਿ ਜਾਂਦਾ। ਕੀ ਹੈ? ਜੇ ਸੰਬੰਧਕ ਕੀ ਹੈ ਨਾ ਹੋਣ ਤਾਂ ਵਾਕਾਂ ਦਾ ਕੋਈ ਵੀ ਜਿਹੜਾ ਅਰਥ ਹੈ, ਅਰਥ ਹੀ ਨਹੀਂ ਰਹਿ ਜਾਂਦਾ। ਜਿਵੇਂ ਇਹ ਪੈਨ ਕਿਸ ਦਾ ਹੈ? ਰਾਮ ਦਾ ਹੈ। ਤੇ ਜੇਕਰ ਅਸੀਂ ਇਸ ਦੀ ਜਗ੍ਹਾ ਤੇ ਲਿਖ ਦਈਏ ਇਹ ਪੈਨ ਰਾਮ ਹੈ, ਤਾਂ ਕੋਈ ਅਰਥ ਨਿਕਲੇਗਾ ਨਹੀਂ। ਹਮੇਸ਼ਾ ਹੀ ਜਿਹੜਾ ਸੰਬੰਧਕ ਦੇ ਨਾਲ ਹੀ ਕਿਸੇ ਵੀ ਵਾਕ ਦਾ ਜਿਹੜਾ ਅਰਥ ਹੈ ਉਹ ਸਪਸ਼ਟ ਹੁੰਦਾ ਹੈ। ਹੁਣ ਅਸੀਂ ਇੱਥੇ ਲਿਖ ਦਿੰਦੇ ਕਿ ਤੁਹਾਡੀ ਸੀਟ ਮੇਰੇ ਤੋਂ ਪਰੇ ਹੈ, ਤਾਂ ਇਹ ਕੀ ਹੋ ਗਿਆ? ਅਪੂਰਨ ਸੰਬੰਧਕ ਹੋ ਗਿਆ। ਜੇਕਰ ਅਸੀਂ ਲਿਖ ਦਿੰਦੇ ਕਿ ਤੁਹਾਡੀ ਸੀਟ ਮੇਰੇ ਤੋਂ ਹੈ, ਤਾਂ ਪਰੇ ਆਪਾਂ ਵਿੱਚੋਂ ਕੱਢ ਦਿੰਦੇ, ਤਾਂ ਕੋਈ ਅਰਥ ਬਣਦਾ ਨਹੀਂ। ਸੰਬੰਧਕ ਤੋਂ ਬਿਨਾਂ ਕਿਸੇ ਵੀ ਵਾਕ ਸ਼ਬਦ ਵਾਕ ਦਾ ਕੀ ਆ ਅਰਥ ਨਹੀਂ ਹੋਵੇਗਾ। ਠੀਕ ਹੈ, ਵਾਕਾਂ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਓਕੇ, ਤਾਂ ਜਿਵੇਂ ਇਸ ਦੇ ਵਿੱਚ ਜਿਹੜੇ ਆ ਦੇਖੋ ਅਭਿਆਸ ਦੇ ਵਿੱਚ ਉੱਪਰ ਤੱਕ ਕਿੰਨੇ ਪ੍ਰਕਾਰ ਦੇ ਹੁੰਦੇ ਆ? ਦੋ ਪ੍ਰਕਾਰ ਦੇ ਸੰਬੰਧਕ ਕੀ ਹੁੰਦੇ ਆ? ਜਿਹੜੇ ਵਾਕ ਵਾਕੰਸ਼ਾਂ ਨੂੰ ਜਿਹੜਾ ਵਾ ਸੰਬੰਧ ਪ੍ਰਗਟ ਕਰਦੇ ਹਨਾ। ਅੱਗੇ ਸਾਡਾ ਘਰ ਬੱਸ ਅੱਡੇ ਦੇ ਨੇੜੇ ਹੈ, ਤੇ ਇਹ ਕੀ ਹੈ? ਪੂਰਨ ਹਨਾ, ਅਪੂਰਨ। ਬਿੱਲੀ ਮੇਜ਼ ਦੇ ਹੇਠਾਂ ਬੈਠੀ ਹੈ, ਹੇਠਾਂ ਬੈਠੀ ਹੈ, ਠੀਕ ਹੈ, ਤਾਂ ਇਹ ਕੀ ਹੈ? ਅਪੂਰਨ। ਕਾਲੂ ਦਾ ਭਰਾ ਬੜਾ ਸੋਹਣਾ ਹੈ। ਅੱਗੇ ਤੁਹਾਡੀ ਮਾਤਾ ਜੀ ਸਾੜੀ ਪ੍ਰੈਸ ਦੀ ਸਾੜੀ ਪ੍ਰੈਸ ਹੋ ਚੁੱਕੀ ਤੇ ਦੀ ਜਿਹੜਾ ਹੈ ਇਹ ਕੀ ਹੈ? ਸਮਾਨ, ਠੀਕ ਹੈ। ਤੁਹਾਡੇ ਪਿਤਾ ਜੀ ਕਿੱਥੇ ਕੰਮ ਕਰਦੇ ਹਨ? ਤਾਂ ਤੁਹਾਡੇ ਪਿਤਾ ਜੀ ਕਿੱਥੇ ਕੰਮ ਕਰਦੇ ਹਨ, ਤੇ ਇਹਦੇ ਵਿੱਚ ਕੀ ਹੈ? ਕਿੱਥੇ, ਹੈ ਨਾ। ਓਕੇ, ਰਤਾ ਪਰੇ ਹੋ ਕੇ ਬੈਠੋ, ਰਤਾ ਪਰੇ, ਪਰੇ ਇਹਦੇ ਵਿੱਚ ਕੀ ਹੈ? ਅਪੂਰਨ, ਠੀਕ ਹੈ, ਤੇ ਇਹ ਕੀ ਹੈ? ਸੰਬੰਧਕ। ਓਕੇ।